ਸਤਨਾਮ ਵਾਹਿਗੁਰੂ। ਅਸੀਂ ਪਿੱਛੇ ਸੁਣਿਆ ਸੀ ਕਿ ਅਕਬਰ ਦੇ ਰਾਜ ਸਮੇਂ ਮਾਝੇ ਵਿੱਚ ਤਿੰਨ ਚਾਰ ਸਾਲ ਬੜੀ ਔੜ ਲੱਗਣ ਦੇ ਕਾਰਨ ਭਿਆਨਕ ਕਾਲ ਪਿਆ ਸੀ। ਗੁਰੂ ਅਰਜਨ ਸਾਹਿਬ ਨੇ ਮਾਝੇ ਦੇ ਪਿੰਡ-ਪਿੰਡ ਵਿੱਚ ਜਾ ਕੇ ਲੋੜਵੰਦਿਆਂ ਨੂੰ ਮਾਇਕ ਸਹਾਇਤਾ ਦੇ ਦੇ ਕੇ ਖੂਹ ਲਵਾਏ ਸਨ। ਇਸ ਕਾਲ ਦਾ ਅਸਰ ਜਦੋਂ ਲਾਹੌਰ ਸ਼ਹਿਰ ਉੱਤੇ ਪਿਆ ਤਾਂ ਸਤਿਗੁਰੂ ਜੀ ਅੱਠ ਮਹੀਨੇ ਲਾਹੌਰ ਰਹਿ ਕੇ ਦੁਖੀਆਂ ਦੀ ਹਰ ਤਰ੍ਹਾਂ ਮਦਦ ਕਰਦੇ ਰਹੇ। ਇਹੀ ਕਾਰਨ ਸੀ ਕਿ ਅਕਬਰ ਦੇ ਦਿਲ ਵਿੱਚ ਗੁਰੂ ਘਰ ਵਾਸਤੇ ਬਹੁਤ ਆਦਰ ਸਤਿਕਾਰ ਸੀ। ਅਸੀਂ ਇਹ ਵੀ ਜਾਣਿਆ ਸੀ ਕਿ ਜਹਾਂਗੀਰ ਦੇ ਵਕਤ ਲਾਹੌਰ ਅਤੇ ਕਸ਼ਮੀਰ ਵਿੱਚ ਗਿਲਟੀ ਤਾਪ ਨੇ ਬੜੇ ਆਹੂ ਲਾਹੇ ਸਨ। ਗੁਰੂ ਹਰਗੋਬਿੰਦ ਸਾਹਿਬ ਕਸ਼ਮੀਰੀਆਂ ਦੀ ਮਦਦ ਕਰਨ ਲਈ ਕਸ਼ਮੀਰ ਗਏ ਸਨ। ਉੱਥੇ ਇੱਕ ਸਾਲ ਦੇ ਕਰੀਬ ਉਹਨਾਂ ਲੋਕਾਂ ਦੀ ਉਹ ਹਰ ਤਰ੍ਹਾਂ ਸਹਾਇਤਾ ਕਰਦੇ ਰਹੇ ਸਨ। ਫਿਰ ਲਾਹੌਰ ਆ ਕੇ ਵੀ ਸਤਿਗੁਰੂ ਜੀ ਨੇ ਬਿਮਾਰੀ ਦਾ ਸ਼ਿਕਾਰ ਹੋ ਰਹੇ ਗਰੀਬਾਂ ਦੀ ਮਦਦ ਕੀਤੀ ਸੀ। ਕਸ਼ਮੀਰ ਅਤੇ ਮਾਝੇ ਵਿੱਚ ਇਸੇ ਕਰਕੇ ਗੁਰੂ ਹਰਗੋਬਿੰਦ ਸਾਹਿਬ ਬੜੇ ਹਰਮਨ ਪਿਆਰੇ ਹੋ ਗਏ ਸਨ। ਹੁਣ ਸ਼ਾਹਜਹਾਂ ਦੇ ਰਾਜ ਸਮੇਂ ਵੀ ਹਿੰਦੁਸਤਾਨ ਵਿੱਚ ਭਾਰੀ ਕਾਲ ਪਿਆ। ਪਹਿਲਾਂ ਦੱਖਣ ਵਿੱਚ, ਫਿਰ ਕਸ਼ਮੀਰ ਵਿੱਚ ਅਤੇ ਫਿਰ ਪੰਜਾਬ ਵਿੱਚ। ਕਸ਼ਮੀਰ ਵਿੱਚ ਤਾਂ ਬਹੁਤੀ ਵਰਖਾ ਨੇ ਫਸਲ ਮਾਰ ਕਰ ਦਿੱਤੀ। ਦੱਖਣ ਅਤੇ ਪੰਜਾਬ ਵਿੱਚ ਔੜ ਨੇ ਲੋਕਾਂ ਨੂੰ ਭਾਰੀ ਮੁਸੀਬਤ ਦਿੱਤੀ। ਸ਼ਾਹਜਹਾਨ ਨੇ ਪੰਜਾਬ ਵਿੱਚ ਨਹਿਰਾਂ ਪੁਟਾਉਣ ਦੇ ਯਤਨ ਤਾਂ ਕੀਤੇ, ਪਰ ਫਿਰ ਵੀ ਸੰਨ ਸੋਲਾਂ ਸੌ ਛਿਆਲੀ ਵਿੱਚ ਇੱਥੇ ਕਾਲ ਪੈ ਹੀ ਗਿਆ। ਤਿੰਨ ਕੁ ਸਾਲ ਬੜੀ ਔੜ ਲੱਗੀ ਰਹੀ। ਜਿੱਥੇ ਜਿੱਥੇ ਇਸ ਔੜ ਨੇ ਤਬਾਹੀ ਮਚਾਈ, ਲੋਕ ਰੋਟੀ ਦੀ ਇੱਕ ਇੱਕ ਬੁਰਕੀ ਤੋਂ ਤਰਸਣ ਲੱਗੇ। ਸ਼ਾਹਜਹਾਨ ਨੇ ਸ਼ਾਹੀ ਖਜ਼ਾਨੇ ਵਿੱਚੋਂ ਚਾਲੀ ਕੁ ਹਜ਼ਾਰ ਰੁਪਇਆ ਦੇ ਕੇ ਦਸ ਲੰਗਰ ਖੁਲਵਾਏ ਸਨ, ਪਰ ਇਤਨੀ ਥੋੜੀ ਰਕਮ ਨਾਲ ਅਤੇ ਫਿਰ ਸਰਕਾਰੀ ਹਾਕਮਾਂ ਦੀ ਰਾਹੀਂ ਵਰਤੀ ਰਕਮ ਨਾਲ ਕਾਲ ਪੀੜਤਾਂ ਦੀ ਕਿਤਨੀ ਕੁ ਸਹਾਇਤਾ ਹੋ ਸਕਦੀ ਸੀ। ਗੁਰੂ ਹਰ ਰਾਏ ਸਾਹਿਬ ਦੇ ਸਾਹਮਣੇ ਆਪਣੇ ਦਾਦਾ ਅਤੇ ਪੜਦਾਦਾ ਜੀ ਦੇ ਪਾਏ ਪੂਰਨੇ ਮੌਜੂਦ ਸਨ। ਜਿਸ ਦਸਵੰਦ ਮਰਿਆਦਾ ਨੇ ਗੁਰੂ ਅਰਜਨ ਸਾਹਿਬ ਅਤੇ ਗੁਰੂ ਹਰਗੋਬਿੰਦ ਸਾਹਿਬ ਦੇ ਵੇਲੇ ਗਰੀਬਾਂ ਨੂੰ ਅਮੋਲਕ ਸਹਾਰਾ ਦਿੱਤਾ ਸੀ, ਉਹੀ ਦਸਵੰਦ ਹੁਣ ਵੀ ਕਾਲ ਪੀੜਤਾਂ ਦੀ ਥੰਮੀ ਸਾਬਤ ਹੋਇਆ। ਸਿੱਖਾਂ ਦੀ ਗਿਣਤੀ ਵੀ ਅੱਗੇ ਨਾਲੋਂ ਬਹੁਤ ਵੱਧ ਚੁੱਕੀ ਸੀ। ਹੋਰ-ਹੋਰ ਪ੍ਰਾਂਤਾਂ ਵਿੱਚੋਂ ਸੁਖੀ ਵਸਦੇ ਸਿੱਖਾਂ ਨੇ ਦਿਲ ਖੋਲ੍ਹ ਕੇ ਮਾਇਆ ਭੇਜੀ, ਜੋ ਗੁਰੂ ਹਰ ਸਾਹਿਬ ਨੇ ਕਾਲ ਪੀੜਤਾਂ ਦੀ ਮਦਦ ਵਾਸਤੇ ਵਰਤੀ।
Guru Har Rai Sahib ਦਾ ਹਿਰਦਾ ਅਤ ਦਰਜੇ ਦਾ ਕੋਮਲ ਸੀ। ਸਿੱਖ ਇਤਿਹਾਸ ਵਿੱਚ ਇੱਕ ਥਾਂ ਜ਼ਿਕਰ ਆਉਂਦਾ ਹੈ ਕਿ ਛੋਟੀ ਉਮਰੇ ਇੱਕ ਦਿਨ ਆਪ ਕਲੀਆਂ ਵਾਲਾ ਕੁੜਤਾ ਪਾ ਕੇ ਬਗੀਚੇ ਵਿੱਚ ਟਹਿਲ ਰਹੇ ਸਨ। ਕੁੜਤੇ ਦੇ ਛੋਹਣ ਨਾਲ ਕੁਝ ਫੁੱਲ ਟਾਹਣੀਆਂ ਨਾਲੋਂ ਟੁੱਟ ਗਏ। ਉਸ ਦਿਨ ਤੋਂ ਸਦਾ ਆਪਣੇ ਪਹਿਨੇ ਕੱਪੜਿਆਂ ਨੂੰ ਧਿਆਨ ਨਾਲ ਸਾਂਭ ਸਿਕਰ ਕੇ ਹੀ ਬਗੀਚੇ ਵਿੱਚ ਫਿਰਿਆ ਕਰਦੇ ਸਨ ਤਾਂ ਕਿ ਕੋਈ ਕਲੀ ਡਿੱਗ ਨਾ ਪਏ। ਜਿਸ ਹਿਰਦੇ ਵਿੱਚ ਫੁੱਲਾਂ ਵਾਸਤੇ ਇਤਨੀ ਕੋਮਲਤਾ ਸੀ, ਉਹ ਹਿਰਦਾ ਸੰਸਾਰ ਬਗੀਚੇ ਤੇ ਜੀਵਾਂ ਵਾਸਤੇ ਤਾਂ ਪਿਆਰ ਨਾਲ ਨੱਕਾ ਨੱਕ ਭਰਪੂਰ ਸੀ। ਆਪ ਕਈ ਅਮੋਲਕ ਦੁਰਲਭ ਦਵਾਈਆਂ ਸਦਾ ਆਪਣੇ ਪਾਸ ਰੱਖਣ ਦਾ ਪ੍ਰਬੰਧ ਕਰੀ ਰੱਖਦੇ ਸਨ, ਜਿਨ੍ਹਾਂ ਨਾਲ ਕਈ ਰੋਗੀਆਂ ਦੇ ਅਸਾਧ ਰੋਗ ਦੂਰ ਹੋ ਜਾਂਦੇ ਸਨ। ਸ਼ਾਹਜਹਾਨ ਦੇ ਵੱਡੇ ਪੁੱਤਰ ਦਾਰਾ ਸ਼ਿਕੋਹ ਨੂੰ ਵੀ ਜਦੋਂ ਖਾਣੇ ਵਿੱਚ ਸ਼ੇਰ ਦੀ ਮੁੱਛ ਦਾ ਵਾਲ ਖਵਾ ਦਿੱਤਾ ਗਿਆ ਸੀ ਤਾਂ ਉਸ ਦੇ ਅਜੀਰਨ ਰੋਗ ਲਈ ਦਵਾਈ Guru Har Rai Sahib ਪਾਸੋਂ ਹੀ ਮਿਲੀ ਸੀ। ਇਸ ਸਾਖੀ ਨਾਲ ਇੱਕ ਵਾਰ ਫਿਰ ਪੱਕਾ ਹੋ ਜਾਂਦਾ ਹੈ ਕਿ ਮੁਸ਼ਕਲ ਵਿੱਚ ਫਸੀ ਆਮ ਲੋਕਾਈ ਦੀ ਸੇਵਾ ਗੁਰੂ ਨਾਨਕ ਦੇ ਘਰ ਦਾ ਮੁੱਢਲਾ ਅਸੂਲ ਹੈ। ਇਸੇ ਨੂੰ ਹੀ ਤਾਂ ਵੰਡ ਛਕਣਾ ਕਹਿੰਦੇ ਨੇ। ਇਸੇ ਗੁਣ ਤੋਂ ਪ੍ਰਭਾਵਿਤ ਹੋ ਕੇ ਲੋਕਾਂ ਨੇ ਵੱਡੀ ਗਿਣਤੀ ਵਿੱਚ ਸਿੱਖੀ ਧਾਰਨ ਕੀਤੀ। ਗੁਰੂ ਸਾਹਿਬ ਨੇ ਆਪ ਪੂਰਨੇ ਪਾ ਕੇ ਸਾਨੂੰ ਸਮਝਾਇਆ ਕਿ ਦਸਵੰਧ ਦੀ ਮਾਇਆ ਕਿੱਥੇ-ਕਿੱਥੇ ਖਰਚ ਕੀਤੀ ਜਾ ਸਕਦੀ ਹੈ। ਪਹਿਲਾ, ਧਰਮ ਪ੍ਰਚਾਰ ਦੇ ਕਾਰਜਾਂ ਵਾਸਤੇ, ਦੂਸਰਾ, ਕੌਮ ਦੀ ਰਾਜਨੀਤਿਕ ਤਾਕਤ ਵਧਾਉਣ ਵਾਸਤੇ ਅਤੇ ਤੀਸਰਾ, ਲੋੜਵੰਦਾਂ ਦੀ ਹਰ ਸੰਭਵ ਸਹਾਇਤਾ ਵਾਸਤੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।